ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ ਆਰਕੇ ਇੰਡੀਆ ਨਿਊਜ਼ ਚੌਵੀ ਤੇ ਮੈਂ ਹਾਂ ਰੋਸ਼ਨ ਕਲੋਤਰਾ। ਤੁਸੀਂ ਦੇਖ ਰਹੇ ਹੋ, ਇਸ ਵਕਤ ਅਸੀਂ ਸ਼ਿਹੋੜੇ ਅੱਡੇ ਦੇ ਵਿੱਚ ਪਹੁੰਚੇ ਹਾਂ, ਜੋ ਇੱਕ ਹਲਵਾਈ ਦੀ ਦੁਕਾਨ ਹੈ। ਉੱਥੇ ਕੱਲ ਗੋਰਾ ਸੈਣੀ ਬੈਠੇ ਸੀ। ਗੋਰਾ ਸੈਣੀ ਤੇ ਜ਼ਬਰਦਸਤੀ ਪੁਲਿਸ ਨੇ ਜੋ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ, ਜ਼ਬਰਦਸਤੀ ਉਹਨੂੰ ਗੱਡੀ 'ਚ ਬਿਠਾਉਣ ਦੀ ਕੋਸ਼ਿਸ਼ ਕੀਤੀ, ਜਦ ਕਿ ਉਹ ਇੱਥੇ ਬੈਠੇ ਸੀ, ਚਾਹ ਪੀ ਰਹੇ ਸੀ। ਜਦ ਦੇਖਿਆ ਜਾਵੇ ਤਾਂ ਕੁਝ ਦਿਨ ਪਹਿਲਾਂ ਤਾਰਾਗੜ੍ਹ ਥਾਣੇ ਵਿਖੇ ਇੱਕ ਕਾਂਗਰਸ ਵੱਲੋਂ ਇੱਕ ਧਰਨਾ ਮਾਰਿਆ ਗਿਆ ਸੀ। ਗੋਰੇ ਸੈਣੀ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਕਾਂਗਰਸ ਨੇ ਧਰਨਾ ਮਾਰਿਆ ਸੀ ਤੇ ਛੁਡਵਾ ਦਿੱਤਾ ਸੀ। ਜਦ ਕਿ ਫਿਰ ਕ- ਗੋਰਾ ਸੈਣੀ ਇੱਥੇ ਦੁਕਾਨ ਤੇ ਆਏ ਸੀ, ਉਹਨਾਂ ਨੂੰ ਫਿਰ ਪੁਲਿਸ ਨੇ ਫੜਨ ਦੀ ਕੋਸ਼ਿਸ਼ ਕੀਤੀ, ਜਦ ਕਿ ਪੁਲਿਸ ਨੇ ਪੁਲਿਸ ਵਜੋਂ ਪੁਲਿਸ ਨੇ ਇਹੀ ਕਿਹਾ ਕਿ ਕੱਲ ਗੱਲ ਹੋਰ ਸੀ ਤੇ ਅੱਜ ਗੱਲ ਹੋਰ ਹੈ। ਪੁਲਿਸ ਨੇ ਪੂਰਾ ਕਲੀਅਰ ਨਹੀਂ ਕੀਤਾ ਕਿ ਗੋਰਾ ਸੈਣੀ ਨੂੰ ਕਿਉਂ ਫ- ਫੜਨ ਲਈ ਆਏ ਹਨ। ਅਸੀਂ ਉੱਥੇ ਬੈਠੇ ਹਲਵਾਈ ਨਾਲ ਵੀ ਗੱਲਬਾਤ ਕਰਾਂਗੇ, ਆਖਿਰ ਮਾ- ਮਾਮਲਾ ਕੀ ਹੈ। ਬਣੇ ਰਹੋ ਸਾਡੇ channel R K India news ਚੌਵੀ ਨਾਲ।
ਹਾਂਜੀ ਬਾਈ, ਕੀ ਨਾਂ ਜੀ ਆਪਣਾ?
ਜਸਵੀਰ ਸਿੰਘ ਜੀ।
ਜਸਵੀਰ ਜੀ, ਕੀ ਗੱਲਬਾਤ ਹੋਈ ਹੈ? ਕੱਲ ਤੁਹਾਡੀ ਦੁਕਾਨ ਤੇ ਪੁਲਿਸ ਆਈ ਸੀਗੀ, ਇੱਕ ਗੋਰਾ ਸੈਣੀ ਦੇ ਹੈਗੇ, ਕਾਂਗਰਸ ਨੇਤਾ ਹੈਗੇ ਨੇ। ਉਹਨਾਂ ਨਾਲ ਧੱਕਾ ਮੁੱਕੀ ਦੇਖਿਆ ਕਿ ਉਹਦੀ ਵੀਡੀਓ ਵਿੱਚ ਉਹਦੀ ਨੂੰ ਖਿੱਚ ਕੇ ਲਈ ਜਾ ਰਹੇ ਨੇ। ਕੀ ਕਾਰਨ ਹੈਗਾ, ਕੀ ਲੱਗਦਾ ਕੀ ਹੈਗਾ?
ਗੋਰਾ ਸੈਣੀ ਇੱਥੇ ਮੇਰੇ ਕੋਲ ਚਾਹ ਪੀਣ ਆਏ ਨਾ, ਤੋ ਬੈਠੇ ਦੇ ਨਾਲ ਉਹਦੇ ਇੱਕ ਕਟਾਣੀ ਦਾ ਬੰਦਾ ਸੀ ਸੋਮਰਾਜ ਜੀ, ਤੋ ਚਾਹ ਪੀਣ ਦੇ ਸੀ ਤੇ ਇੰਨੇ ਨੂੰ ਪੁਲਿਸ ਵਾਲੇ ਆਏ ਨਾ, ਤੇ ਉਹਨਾਂ ਨੂੰ ਮਤਲਬ ਜ਼ਬਰਦਸਤੀ ਉਹ ਚੁੱਕ ਕੇ ਲੈਣ ਦੀ ਕੋਸ਼ਿਸ਼ ਕਰਨ ਦੇ ਸੀ। ਤੇ ਗੋਰੇ ਨੇ ਕਿਹਾ ਉਹਨਾਂ ਨੂੰ ਵੀ ਮੈਨੂੰ ਦੱਸੋ ਦੀ ਮੇਰੇ ਕੇ ਕਿਸ ਕਰਕੇ ਮੈਨੂੰ ਲੈਣ ਦੇ ਹੋ? ਅੱਜ ਕੱਲ੍ਹ ਮੈਂ ਥਾਣੇ ਹੋ ਕੇ ਆਇਆ, ਕੱਲ੍ਹ ਉੱਥੇ ਧਰਨਾ ਲੱਗਾ ਸੀ ਤੁਹਾਡਾ, ਜੋ ਵੀ ਆਇਆ ਕੱਲ੍ਹ ਕੰਪਰੋਮਾਈਜ਼ ਹੋਇਆ ਉੱਥੇ ਵੀ ਜੋ ਵੀ ਤੁਸੀਂ ਮੈਨੂੰ ਕੱਲ੍ਹ ਭੇਜਤਾ ਆ, ਅੱਜ ਕਿਹੜੇ ਦੀ ਅ, ਕਿਸ ਕਰਕੇ ਅੱਜ ਮੈਨੂੰ ਲੈਣਾ ਚਾਹੁੰਦੇ ਹੋ ਤੁਸੀਂ? ਉਹ ਕਹਿੰਦਾ ਵੀ ਅੱਜ ਕੋਈ ਹੋਰ ਗੱਲ ਆ, ਉਸ ਕਰਕੇ ਤੁਹਾਨੂੰ ਲੈਣਾ ਚਾਹੁੰਦੇ ਆ। ਆਪਣੇ ਗਨ ਮੈਨੂੰ ਕਹਿੰਦਾ ਵੀ ਚੁੱਕੋ ਇਹਨੂੰ, ਗੱਡੀ 'ਚ ਪਾਓ ਚੁੱਕ ਕੇ। ਉਹ ਕਹਿੰਦਾ ਮੈਨੂੰ ਦੱਸੋ ਸਹੀ, ਮੈਨੂੰ ਕਿਸ ਕਰਕੇ ਲੈਣਾ ਚਾਹੁੰਦੇ ਹੋ? ਮਤਲਬ ਇਹਦਾ ਘੋਲ ਭਲੁੰਗਾ ਲੱਗ ਪਿਆ ਆ ਤੇ ਬਸ ਘੋਲ ਭਲੁੰਗੇ ਦੇ ਵਿੱਚ ਹੀ ਯਾਨੀ ਕਿ ਉਹ ਐਸਐਚਓ ਨੂੰ ਮੈਂ ਇਹਨਾਂ ਨੂੰ ਪੁੱਛਿਆ, ਮੈਂ ਸਾਰੇ ਦੱਸੋ ਤੁਸੀਂ ਸਾਨੂੰ ਵੀ ਦੱਸੋ ਕਿ ਕਿਸ ਬੇਸ ਤੇ ਇਹਨਾਂ ਨੂੰ ਲੈਣਾ ਚਾਹੁੰਦੇ ਹੋ? ਜੇ ਤੁਹਾਡੇ ਕੋਲ ਕੋਈ ਵਾਰੰਟ ਹੈਗਾ ਆ ਜਾਂ ਤੁਹਾਡੇ ਕੋਲ ਕੋਈ ਐਪਲੀਕੇਸ਼ਨ ਹੈਗੀ ਹੈ, ਸਾਨੂੰ ਦੱਸੋ। ਕਹਿੰਦਾ ਮੈਂ ਐਸਐਚਓ ਆਵਾਂ। ਮੈਂ ਕਿਹਾ ਸਰ, ਸਾਨੂੰ ਕੀ ਪਤਾ ਤੁਸੀਂ ਐਸਐਚਓ ਜਾਂ ਕੌਣ ਆ ਕੌਣ ਨਹੀਂ ਹੈ। ਤੇ ਮੈਂ ਕਿਹਾ ਇੱਦਾਂ ਤਾਂ ਤੁਹਾਨੂੰ ਅਸੀਂ ਲੈਣ ਦੇਣਾ, ਜਿੰਨੇ ਤੱਕ ਤੁਸੀਂ ਯਾਨੀ ਕਿ ਆਪਣਾ ਦੱਸੋਗੇ ਨਹੀਂ ਤਾਂ ਉਦੋਂ ਤੱਕ ਤੁਹਾਨੂੰ ਅਸੀਂ ਲੈਣ ਨਹੀਂ ਦੇਣਾ। ਕਹਿੰਦਾ ਨਹੀਂ, ਅਸੀਂ ਥਾਣੇ ਲੈਣਾ ਆ। ਅਸੀਂ ਕਿਹਾ ਸਰ ਕੋਈ ਨਹੀਂ, ਥਾਣੇ ਸਾਨੂੰ ਦੱਸੋ, ਸਾਨੂੰ ਟਾਈਮ ਦਿਓ, ਅਸੀਂ ਆਪਣੀ ਗੱਡੀ ਵਿੱਚ ਤੁਹਾਨੂੰ ਥਾਣੇ ਆ ਜਾਂਦੇ ਆ। ਕਹਿੰਦਾ ਨਹੀਂ ਜੀ, ਅਸੀਂ ਤੁਹਾਨੂੰ ਚੁੱਕ ਕੇ ਲੈਣਾ ਲੈਣਾ ਇਹਨੂੰ। ਪਰ ਅਸੀਂ ਇਹਨੂੰ ਲੈਣ ਨਹੀਂ ਦਿੱਤਾ ਜੀ ਸਰ। ਪਰ ਇਕੱਠੇ ਹੋ ਗਏ ਸਾਰੇ ਵਾ- ਅੱਡੇ ਵਾਲੇ ਸਾਰਿਆਂ ਨੇ ਇਕੱਠੇ ਹੋ ਕੇ ਇਹਨੂੰ ਮਤਲਬ ਕਿ ਗੋਰੇ ਸੈਣੀ ਨੂੰ ਨਹੀਂ ਲੈਣ ਦਿੱਤਾ ਜੀ।
ਦੇਖਿਆ ਕਿ ਪਿੰਡ ਪੂਰਾ ਇਕੱਠਾ ਹੋਇਆ ਸੀਗਾ, ਵੀਡੀਓ ਵੀ ਬਣੀ ਹੈ।
ਹਾਂਜੀ ਹਾਂਜੀ। ਵੀਡੀਓ ਵੀ ਬਣੀ ਨੇ, ਪਿੰਡ ਵੀ ਸਾਰਾ ਇਕੱਠਾ ਹੋ ਗਿਆ, ਪਿੰਡ ਵਾਲੇ ਸਾਰੇ ਨੇ, ਅੱਡੇ ਵਾਲੇ ਨੇ ਸਾਰਾ ਸਹਿਯੋਗ ਕੀਤਾ ਆ ਤੇ ਇਸ ਕਰਕੇ ਇਹਨੂੰ ਅਸੀਂ ਨਹੀਂ ਲੈਣ ਦਿੱਤਾ, ਐਸਐਚਓ ਚੱਲ ਗਿਆ ਫਿਰ।
ਕੀ ਲੱਗਦਾ ਵੈਸੇ ਇਹਦੇ ਵਿੱਚ ਸੱਚਾਈ ਕੀ ਹੈ?
ਵੀ ਇਹ ਗੁੰਡਾਗਰਦੀ ਯਾਨੀ ਕਿ ਜਾਣ ਬੁੱਝ ਕੇ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕਰਨ ਰਹੇ ਆ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਨੇ ਆ ਵੀ ਇਸ ਅਫਸਰ ਨੂੰ ਇੱਥੇ ਰਹਿਣ ਦੀ ਕੋਈ ਨਹੀਂ ਹੋਣਾ ਚਾਹੀਦਾ, ਸਸਪੈਂਡ ਕਿਉਂ ਹੋਣਾ ਚਾਹੀਦਾ ਇਸ ਵਾਰ।
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਮ ਪੂਰਨ ਚੰਦ ਜੀ।
ਪੂਰਨ ਜੀ, ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ?
ਮੈਂ ਖੁਸ਼ੀਨਗਰ ਦਾ ਰਹਿਣਾ, ਮੇਰੀ ਛੋਟੇ ਅੱਡੇ ਵਿੱਚ ਦੁਕਾਨ ਹੈ।
ਅਹ ਪੂਰਨ ਜੀ, ਕੱਲ ਇੱਕ ਵਾਰਦਾਤ ਹੋਈ ਹੈ ਜਿੱਥੇ ਤੁਸੀਂ ਬੈਠੇ ਹੋ ਹਲਵਾਈ ਦੀ ਦੁਕਾਨ ਤੇ, ਕਿ ਪੁਲਿਸ ਵੱਲੋਂ ਜਿਹੜਾ ਤਾਰਾਗੜ੍ਹ ਪੁਲਿਸ ਵੱਲੋਂ ਜ਼ਬਰਦਸਤੀ ਜਿਹੜਾ ਗੋਰਾ ਸੈਣੀ ਸੀਗਾ, ਸੋੜਾ ਕਲਾਂ ਤੋਂ ਸ਼ਾਇਦ ਹੈਗੇ ਨੇ, ਉਹਨਾਂ ਨੂੰ ਚੁੱਕਣ ਦੀ ਕੋਸ਼ਿਸ਼ ਕੀਤੀ ਗਈ ਹੈ।
ਹਾਂਜੀ ਹਾਂਜੀ। ਹੂੰ।
ਕੀ ਮਾਮਲਾ ਹੈਗਾ?
ਮਾਮਲਾ ਇਹ ਆ ਵੀ ਗੋਰਾ ਸਰਪੰਚ ਕੱਲ੍ਹ ਇੱਥੇ ਆਏ ਆ, ਉਹ ਚਾਹ ਪੀ ਰਹੇ ਹਨ ਇੱਥੇ।
ਪੁਲਿਸ ਦੀਆਂ ਤਿੰਨ ਗੱਡੀਆਂ ਆਈਆਂ, ਐਸ ਐਚ ਓ ਵਿੱਚ ਹੀ, ਉਹਨਾਂ ਆਣ ਕੇ ਧੱਕਾਸ਼ਾਹੀ ਕੀਤੀ ਇਹਦੇ ਨਾਲ, ਗੋਰੇ ਨਾਲ। ਅਸੀਂ ਉਹਨਾਂ ਕੋਲ ਸਬੂਤ ਮੰਗਿਆ ਵੀ ਕੀ ਵਾਰੰਟ ਹੈ ਤੁਹਾਡੇ ਕੋਲ ਖੜਦੇ, ਕਿਉਂ ਖੜਦੇ ਪਏ ਉਹਨੂੰ? ਉਹ ਕਹਿੰਦੇ ਜੀ ਖੜਨਾ ਖੜਨਾ। ਅਸੀਂ ਕਿਹਾ ਵੀ ਜੀ ਖੜਨਾ ਨਹੀਂ, ਤੇਰੇ ਕੋਲ ਸਬੂਤ ਹੈਗਾ ਤਾਂ ਅਸੀਂ ਨਹੀਂ ਜਾਣ ਦੇਣਾ। ਧੱਕਾਸ਼ਾਹੀ ਨਾਲ ਬਿਲਕੁਲ ਨਹੀਂ ਜਾਣ ਦੇਣਾ। ਆਂਹਦਾ ਮੈਂ ਖੜਨਾ। ਉਹਦਾ ਮੋਬਾਈਲ ਖੋਹ ਲਿਆ, ਸਾਰਾ ਅੱਡਾ ਇਕੱਠਾ ਹੋ ਕੇ ਪੁੱਛਿਆ ਵੀ ਸੁਣਾ ਵੀ। ਫਿਰ ਨਾ ਉਹਨਾਂ ਕਹਿਣ ਲੱਗੇ ਜੀ ਠੀਕ ਹੈ, ਚੁੱਪ ਕਰਕੇ ਚਲਾ ਗਿਆ। ਧੱਕਾਸ਼ਾਹੀ ਜ਼ਰੂਰ ਕੀਤੀ ਇਹਨਾਂ ਨੇ।
ਕੀ ਲੱਗਦਾ ਗੋਰਾ ਸੈਣੀ ਕੋਈ ਕਰਪਟ ਬੰਦਾ ਹੈਗਾ?
ਨਹੀਂ, ਬਿਲਕੁਲ ਸਹੀ ਹੈ।
ਤੇ ਫਿਰ ਕਿਉਂ ਪੁ- ਅਹ ਜਿਹੜੀ ਪੁਲਿਸ ਧੱਕਾ ਕਰਨ ਦੀ?
ਦੇਖੋ ਇਹ ਕੋਈ ਉਹਨਾਂ ਦੀ ਹੈਗਾ ਕੋਈ ਪ੍ਰਧਾਨ ਬਣਾਇਆ ਦਾ ਪਰਮੇਸ਼ਰ ਹੋਇਆ ਤੇ ਉਹਦੇ ਨਾਲ ਕੋਈ ਹੋਣੀ ਕੋਈ ਮਾੜੀ ਮੋਟੀ ਪਹਿਲਾਂ ਦੀ ਗੱਲ ਵਾ, ਸ਼ੁਰੂ ਤੋਂ ਲੈ ਕੇ ਉਹਦੇ ਨਾਲ ਲੱਗਦਾ ਰਿਹਾ।
ਕਿਸੇ ਪਾਰਟੀ ਨਾਲ ਸੰਬੰਧਿਤ ਆ ਉਹ?
ਉਹ ਸੰਬੰਧ ਰੱਖਦਾ ਝਾੜੂ ਵਾਲੇ ਨਾਲ।
ਅੱਛਾ।
ਇਹ ਪ੍ਰਧਾਨ ਬਣਾਇਆ ਦਾ ਹੁਣ।
ਕੀ ਮੰਗ ਕਰਦੇ ਹੋ ਤੁਸੀਂ ਇਹੋ ਜਿਹੇ ਪੁਲਿਸ ਅਫਸਰਾਂ ਦੇ ਖਿਲਾਫ?
ਅਸੀਂ ਮੰਗ ਇਹੋ ਕਰਨਾ, ਇਹੋ ਜਿਹਾ ਬੰਦਾ ਜਿਹੜਾ ਥਾਣੇਦਾਰ ਐਸ ਐਚ ਓ, ਉਹ ਨਹੀਂ ਰਹਿਣੇ ਚਾਹੀਦੇ ਇੱਥੇ।
ਹਾਂਜੀ, ਆਪਣਾ?
ਹਾਂਜੀ, ਮੇਰਾ ਨਾਮ ਸੁਨੀਤਾ ਸੈਣੀ ਜੀ।
ਅਹ ਸਰਪੰਚ ਹੋ ਤੁਸੀਂ ਥੋੜਾ?
ਹਾਂਜੀ, ਸਿਹੋੜਾ ਕਲਾਂ ਦੇ ਸਰਪੰਚ ਜੀ।
ਕੀ ਗੱਲਬਾਤ ਹੈਗੀ ਜਿਹੜੇ ਤੁਹਾਡੇ ਹਸਬੈਂਡ ਨਾਲ ਬੀਤ ਰਹੀ ਹੈ, ਜਿਸ ਤਰ੍ਹਾਂ ਪੁਲਿਸ?
ਇਹ ਧੱਕਾਸ਼ਾਹੀ ਕਰਨ ਡਿਆ ਜੀ ਮੰਤਰੀ ਸਾਡੇ ਨਾਲ। ਮੰਤਰੀ ਧੱਕਾ ਸਾਡੇ ਧੱਕਾਸ਼ਾਹੀ ਸਾਡੇ ਨਾਲ ਇਸ ਕਰਕੇ ਕਰ ਰਿਹਾ ਕਿ ਅਸੀਂ ਕਾਂਗਰਸ ਪਾਰਟੀ ਨੂੰ ਬਿਲੋਂਗ ਕਰਦੇ ਹਾਂ ਤੇ ਇਹ ਝਾੜੂ ਵਾਲੇ ਆ ਸਾਰੇ, ਠੀਕ ਹੈ। ਇਹ ਸਾਡੇ ਨਾਲ ਇੰਨੀ ਕੁ ਧੱਕਾਸ਼ਾਹੀ ਕਰਦੇ, ਇੰਨੀ ਕੁ ਹਰਾਸਮੈਂਟ ਕਰਨ ਡਿਆ ਨਾ ਕਿ ਮੇਰੀ ਮਾਤਾ ਨੂੰ ਇਲੈਕਸ਼ਨਾਂ ਦੇ ਵਿੱਚ ਵੀ ਅਟੈਕ ਹੋਏ ਦਾ ਸਾਰਾ ਪਿੰਡ ਉੱਥੇ ਗਵਾਹ ਇਸ ਗੱਲ ਦਾ। ਇਹਨਾਂ ਨੇ ਉੱਥੇ ਵੀ ਸਾਨੂੰ ਚੁੱਕ ਕੇ ਮੇਰੇ ਬੰਦੇ ਨੂੰ ਕਹਿੰਦੇ ਗੱਡੀ 'ਚ ਪਾਓ, ਗੱਡੀ 'ਚ ਪਾਓ। ਅਸੀਂ ਕਿਹਾ ਸਾਨੂੰ ਕੰਪਲੇਨ ਦੱਸੋ।
ਪਰ ਜਦੋਂ ਪਹਿਲੇ ਚੁੱਕ ਕੇ ਲਿੱਤਾ, ਧਰਨਾ ਵੀ ਦਿੱਤਾ ਤੁਸੀਂ, ਉਹਨਾਂ ਨੂੰ ਛਡਾ ਕੇ ਲਿਆਏ, ਉਸ ਤੋਂ ਬਾਵਜੂਦ ਕੱਲ ਫਿਰ ਕੀ ਹੋਇਆ?
ਹਾਂਜੀ। ਹਾਂਜੀ। ਕੱਲ ਫੇਰ ਇਹਨਾਂ ਨੇ ਪੁਲਿਸ ਭੇਜ ਜਿਹੜੀ ਅੱਡੇ 'ਚ, ਮਨਜੀਤ ਸਿੰਘ ਨੇ ਐਸ ਐਚ ਓ ਜਿਹੜਾ ਆਪੇ ਆਦਾ ਸੀ ਖੁਦ ਚੁੱਕਣ ਵਾਸਤੇ, ਔਰ ਮੇਰੀ ਮਾਤਾ ਨੂੰ ਦਿਖਾ ਕੇ ਲਿਆਂਦਾ ਇਹਨਾਂ ਨੇ। ਮਾਤਾ ਨੂੰ ਗੱਡੀ 'ਚੋਂ ਘਰ ਲਾਇਆ ਤੇ ਆਪੇ ਚੱਲ ਗਏ ਅੱਡੇ 'ਚ, ਨਾਲ ਹੀ ਗੱਡੀਆਂ ਮਗਰ ਪੁਲਿਸ ਵਾਲੀਆਂ ਉੱਥੇ ਪਹੁੰਚ ਗਈਆਂ ਤੇ ਚੁੱਕ ਕੇ ਗੱਡੀ 'ਚ ਪਾਉਂਦੀ। ਇਹਨਾਂ ਤੋਂ ਸਾਨੂੰ ਬਹੁਤ ਹੀ ਡਰ ਤੇ ਖਤਰਾ ਇਹ ਸਾਡੇ ਤੇ।